ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਦੋਸਤ ਅਰਸ਼ਦੀਪ ਤੁਹਾਡੇ ਆਪਣੇ YouTube channel G N N Group ਦੇ ਨਾਮ ਤੋਂ। ਸੋ ਤੁਹਾਡੇ ਲਈ ਅੱਜ ਜਿਹੜੀ ਆਪਾਂ ਕੋਠੀ ਲੈ ਕੇ ਆਏ ਹਾਂ ਜੀ, ਬਹੁਤ ਹੀ ਵਧੀਆ ਕੋਠੀ ਹੈ ਤੇ ਗੇਟਡ ਸੁਸਾਇਟੀ ਦੇ ਵਿੱਚ ਕੋਠੀ ਹੈ ਜੀ। ਇਹ ਖੁੱਲ੍ਹੇ ਡੁੱਲੇ ਰੋਡ ਨੇ, ਰੋਡ ਬਣੇ ਹੋਏ ਨੇ ਜੀ, ਲੋਕ ਟਾਇਲ ਲੱਗੀ ਹੋਈ ਮਿਲੂਗੀ। ਇਹ ਸਾਹਮਣੇ ਆਪਣੀ ਕੋਠੀ ਹੈ ਜੀ three B H K, ਕਾਫੀ ਜ਼ਿਆਦਾ ਵਧੀਆ ਪ੍ਰਾਈਸ ਦੇ ਵਿੱਚ ਇਹ ਕੋਠੀ ਹੈ ਜੀ। ਬਵੰਜਾ ਲੱਖ ਰੁਪਏ ਦੀ ਇਹਦੀ ਡਿਮਾਂਡ ਰੇਟ ਹੈ ਜੀ। three B H K ਕੋਠੀ ਹੈ ਜੀ, ਨੀਅਰ ਚੰਡੀਗੜ੍ਹ ਯੂਨੀਵਰਸਿਟੀ, ਰਹਿਣ ਵਾਸਤੇ ਬਹੁਤ ਹੀ ਸੋਹਣੀ ਲੋਕੇਸ਼ਨ ਦੇ ਵਿੱਚ, ਰੇਰਾ ਅਪਰੂਵਡ ਪ੍ਰੋਜੈਕਟ ਹੈ ਜੀ ਇਹ, ਜਿਹਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ ਆਪਣੀ। ਹੁਣ ਆਪਾਂ ਤੁਹਾਨੂੰ ਕੋਠੀ ਦਿਖਾ ਦਈਏ। three B H K ਕੋਠੀ ਹੈ ਜੀ। ਇੱਥੇ ਸਾਡਾ ਟੂ ਵੀਲਰ ਹੈ ਜਿਹੜਾ ਪਾਰਕ ਹੋ ਜਾਏਗਾ ਜੀ, ਕਾਫੀ ਵਧੀਆ ਪਾਰਕਿੰਗ ਏਰੀਆ ਬਣਾ ਰੱਖਿਆ ਆਪਾਂ ਤੇ ਸਟੇਅਰਸ ਬਾਹਰ ਤੋਂ ਰਹਿਣਗੀਆਂ ਜੀ। ਇਹ ਹੋ ਜਾਏਗੀ ਜੀ ਸਾਡੇ ਘਰ ਦੀ ਐਂਟਰਸ। ਐਂਟਰਸ ਤੇ ਇਹ ਸਾਡਾ ਆ ਜਾਏਗਾ ਜੀ ਉਰੇ ਸਿਟਿੰਗ ਏਰੀਆ, ਕਾਫੀ ਪਿਆਰਾ ਤੁਹਾਨੂੰ ਸਿਟਿੰਗ ਏਰੀਆ ਮਿਲ ਜਾਏਗਾ ਜੀ। ਬੜੀ ਵਿੰਡੋ ਰੋਸ਼ਨੀ ਵਾਸਤੇ ਲੱਗੀ ਮਿਲ ਜਾਏਗੀ ਜੀ। ਜੋ ਤੁਸੀਂ ਲੱਗਿਆ ਦੇਖ ਰਹੇ ਹੋ, ਇਹ ਵਿੱਚ ਤੁਹਾਨੂੰ ਘਰ ਦੇ ਸਾਰਾ ਲੱਗਿਆ ਮਿਲੇਗਾ ਜੀ। ਨਾਲ ਹੀ ਆ ਜਾਏਗੀ ਸਾਡੀ ਬਿਲਕੁਲ ਸਾਹਮਣੇ ਕਿਚਨ। ਕਿਚਨ ਤੁਸੀਂ ਦੇਖ ਦੋ ਦੇਖ ਸਕਦੇ ਹੋ, ਪ੍ਰੋਪਰ ਤਿਆਰ ਹੈ ਜੀ। ਬਹੁਤ ਵਧੀਆ ਕਿਚਨ ਹੈ ਜਿਹੜੀ ਫੁੱਲੀ ਮਾਡਰਨ, ਲੱਕੜ ਦਾ ਕੰਮ ਹੋਇਆ ਮਿਲੇਗਾ ਜੀ। ਚਿਮਨੀ ਲੱਗੇ ਮਿਲੇਗੀ ਜੀ, ਚੁੱਲ੍ਹਾ ਤੁਹਾਨੂੰ ਉਹ ਮਿਲੇਗਾ ਜੀ। ਇਹਦੇ ਵਿੱਚ ਫਰਿੱਜ ਪਿਆ ਹੈ ਜੀ, ਉਹ ਵੀ ਤੁਹਾਨੂੰ ਵਿੱਚੇ ਮਿਲੇਗਾ ਜੀ। ਇਹਦੇ ਐਲ ਈ ਡੀ ਪੈਨਲ ਟਰੋਲੀਆਂ ਨੇ, ਇਹ ਵੀ ਤੁਸੀਂ ਵਿੱਚੇ ਲੈ ਸਕਦੇ ਹੋ। ਤੇ ਨਾਲ ਹੀ ਆ ਜਾਏਗਾ ਜੀ ਥੱਲੇ ਸਾਡਾ ਬੈੱਡਰੂਮ। ਇੱਕ ਬੈੱਡਰੂਮ ਆਪਾਂ ਨੀਚੇ ਬਣਾਇਆ ਹੋਇਆ ਜੀ ਤੇ ਦੋ ਬੈੱਡਰੂਮ ਆਪਾਂ ਉੱਪਰ ਬਣਾਏ ਹੋਏ ਨੇ। ਇਹਦੇ ਵਿੱਚ ਤੁਹਾਨੂੰ ਰੂਮ ਦੇ ਵਿੱਚ ਕਬਰਡਸ ਮਿਲ ਜਾਣਗੇ ਜੀ ਲੱਗੇ ਹੋਏ ਤੇ ਪਲੱਸ ਏਸੀ ਹੈ ਜਿਹੜਾ ਤੁਹਾਨੂੰ ਆਪਾਂ ਉਹ ਲਗਵਾ ਕੇ ਦੇਵਾਂਗੇ ਜੀ। ਬੈਕ ਤੇ ਆ ਜਾਏਗਾ ਸਾਡਾ ਇਹ ਵਾਸ਼ਿੰਗ ਏਰੀਆ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਾਸ਼ਿੰਗ ਏਰੀਆ। ਸਿਲੰਡਰ ਦੀ ਪਾਈਪ ਆਪਾਂ ਪਾਈ ਹੋਈ ਹੈ, ਸਿਲੰਡਰ ਸਾਡਾ ਬੈਕ ਤੇ ਉਹਦੇ ਰਹੇਗਾ ਜੀ। ਤੇ ਰੂਮ ਦੇ ਨਾਲ ਜਿਹੜਾ ਅਟੈਚ ਹੈ ਸਾਡਾ ਵਾਸ਼ਰੂਮ ਰਹੇਗਾ। ਇਹ ਸਾਡਾ ਵਾਸ਼ਰੂਮ ਹੈ ਜੀ, ਜਿਸ ਦੇ ਵਿੱਚ ਤੁਹਾਨੂੰ ਉੱਪਰ ਛੱਤ ਤੱਕ ਸੇ ਆਪਣਾ ਉੱਪਰ ਆ ਗਏ ਜੀ। ਇੱਕ ਰੂਮ ਸਾਡਾ ਇਸ ਸਾਈਡ ਤੇ ਰਹੇਗਾ ਤੇ ਦੂਸਰਾ ਰੂਮ ਸਾਡਾ ਇਸ ਸਾਈਡ ਤੇ ਰਹੇਗਾ। ਰੂਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਬੈੱਡ ਲੱਗੇ ਮਿਲਣਗੇ ਜੀ, ਇਹਦੇ ਵਿੱਚ ਗੱਦਾ ਵੀ ਲੱਗਿਆ ਮਿਲੇਗਾ ਜੀ ਤੇ ਬੈਕ ਤੇ ਤੁਹਾਨੂੰ ਵਾਲਪੇਪਰ ਹੈ ਜਿਹੜਾ ਉਹ ਲੱਗਿਆ ਮਿਲੇਗਾ ਜੀ। ਤੇ ਰੂਮ ਦੇ ਵਿੱਚ ਉੱਪਰ ਵੀ ਤੁਹਾਨੂੰ ਜਿਹੜੇ ਕਬਰਡਸ ਹੈ ਉਹ ਮਿਲਣਗੇ ਜੀ, ਅਲਮੀਰਾ ਤੁਹਾਨੂੰ ਉੱਪਰ ਵੀ ਮਿਲਣਗੇ। ਬਹੁਤ ਹੀ ਪਿਆਰੀ ਜੀ ਸਾਡੀ ਵਾਲਕਨੀ ਰਹੇਗੀ ਜੀ, ਜਿਹਦੇ ਰੋਸ਼ਨੀ ਵਾਸਤੇ ਆਪਾਂ ਤੁਹਾਨੂੰ ਵਿੰਡੋ ਹੈ ਜਿਹੜੀ ਉਹ ਲਗਵਾ ਕੇ ਦੇ ਰਹੇ ਹਾਂ। ਤੇ ਹੁਣ ਗੱਲ ਕਰੀਏ ਆਪਣੇ ਦੂਜੇ ਰੂਮ ਦੀ, ਤੇ ਸਟੇਅਰਸ ਉੱਪਰ ਜਾਣ ਵਾਸਤੇ ਰਹਿਣਗੀਆਂ ਜੀ, ਮਮਟੀ ਬਣਾ ਕੇ ਦੇ ਰਹੇ ਹਾਂ ਉੱਪਰ ਆਪਾਂ। ਇਹ ਤੁਸੀਂ ਦੇਖ ਸਕਦੇ ਹੋ, ਇਹ ਹੈ ਜੀ ਸਾਡਾ ਦੂਜਾ ਰੂਮ, ਜਿਸ ਦੇ ਵਿੱਚ ਤੁਹਾਨੂੰ ਕਬਰਡਸ ਮਿਲਣਗੇ ਜੀ, ਪਲੱਸ ਰੋਸ਼ਨੀ ਵਾਸਤੇ ਜਾਂ ਤੁਸੀਂ ਬਾਹਰ ਬਹਿਣਾ ਚਾਹੁੰਦੇ ਹੋ ਤਾਂ ਬਾਹਰ ਤੁਹਾਨੂੰ ਜਿਹੜਾ ਇਹ ਲੌਬੀ ਏਰੀਆ ਦੇ ਰੱਖਿਆ ਆਪਾਂ ਇੱਕ ਪਿਆਰਾ ਜਿਹਾ, ਤੇ ਉੱਪਰ ਵੀ ਤੁਹਾਨੂੰ ਬੈੱਡ ਨੇ ਜਿਹੜੇ ਉਹ ਲੱਗੇ ਮਿਲਣਗੇ ਜੀ। ਅਟੈਚ ਰਹੇਗਾ ਸਾਡਾ ਵਾਸ਼ਰੂਮ।
ਇਹਦੇ ਵਿੱਚ ਵੀ ਬਹੁਤ ਪਿਆਰੇ ਜਿਹੇ ਕੰਬੀਨੇਸ਼ਨ ਦੇ ਕੇ ਆਪਾਂ ਟਾਇਲਸ ਨੇ ਜਿਹੜੀਆਂ ਲਗਵਾ ਕੇ ਦੇ ਰਹੇ ਹਾਂ। ਛੱਤ ਤੱਕ ਤੁਹਾਨੂੰ ਟਾਇਲਸ ਨੇ ਜਿਹੜੀਆਂ ਉਹ ਲੱਗੀਆਂ ਮਿਲਣਗੀਆਂ। ਦੋਨਾਂ ਰੂਮਾਂ ਦੇ ਨਾਲ ਅਟੈਚ ਵਾਸ਼ਰੂਮ ਨੇ ਜੀ, ਉੱਪਰ ਵੀ ਤੇ ਨੀਚੇ ਵੀ ਰੂਮ ਦੇ ਨਾਲ ਅਟੈਚ ਵਾਸ਼ਰੂਮ ਹੈ। ਕਾਫੀ ਵਧੀਆ ਕੋਠੀ ਹੈ ਜੀ, ਬਵੰਜਾ ਲੱਖ ਰੁਪਏ ਦੀ ਡਿਮਾਂਡ ਹੈ। ਭਾਗੋ ਮਾਜਰੇ ਦੇ ਵਿੱਚ ਇਹ ਕੋਠੀ ਹੈ ਜੀ, ਖਰੜ ਦੀ ਵਾਰਡ ਨੰਬਰ ਇੱਕ ਦੇ ਵਿੱਚ। ਹੇਠਾਂ ਦਿੱਤੇ ਗਏ ਨੰਬਰ ਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਕੋਠੇ ਦੇ ਬਾਰੇ ਪਤਾ ਕਰਨ ਦੇ ਲਈ। ਧੰਨਵਾਦ ਜੀ।